ਖੁਦਾ ਦਾ ਐਸਾ ਤਪ ਤੇਜ ਆ ਜਿਹੜੀ ਅੱਗ ਪਹਾੜਾਂ ਨੂੰ ਸਵਾਹ ਬਣਾ ਦਿੰਦੀ ਆ, ਤੂੰ ਉਹਦੇ ਅੱਗੇ ਕੀ ਆ? ਇਹੋ ਜਿਹੀ ਅੱਗ ਆ ਜਿਹੜੀ ਪਹਾੜਾਂ ਨੂੰ ਸਵਾਹ ਬਣਾ ਦਿੰਦੀ ਆ, ਤੇਰਾ ਕੀ ਬਣੂਗਾ? ਬੋਲੋ ਗੱਜ ਕੇ ਸਤਨਾਮ ਸ੍ਰੀ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਪਰ ਜਨਾ। ਗੁਰੂ ਕਾਂਸ਼ੀ ਤਲਵੰਡੀ ਸਾਬੋ ਪ੍ਰਗਟ ਕਰਤੀ। ਗੁਰੂ ਪਾਤਸ਼ਾਹ ਨੇ ਸਾਰਿਆਂ ਨੂੰ ਕਿਹਾ, ਅੱਠ ਲੱਖ ਦਾ ਇਕੱਠ ਹੋ ਗਿਆ, ਕਿਤੇ ਦੋ ਲੱਖ ਦਾ ਹੋ ਗਿਆ, ਕਿਤੇ ਤਿੰਨ ਲੱਖ ਦਾ ਹੋ ਗਿਆ। ਉਹਨਾਂ ਸਮਿਆਂ ਦੇ ਵਿੱਚ ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਦਿਨ ਹੁਕਮ ਕੀਤਾ ਵੀ ਅੰਮ੍ਰਿਤ ਛਕੋ। ਇੱਕ ਬਰਾੜ ਉੱਠ ਕੇ ਕਹਿੰਦਾ ਕਹਿੰਦਾ ਇੱਥੇ ਕਿਹੜਾ ਜੇ ਬਿਮਾਰੀ ਪੈ ਚੱਲੀ ਆ? ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਕਾ ਬਚਨ ਸੀ, ਇੱਥੇ ਕੋਈ ਬਰਾੜ ਬਿਮਾਰੀ ਨਹੀਂ ਸੀ ਪੈਣੀ, ਪਰ ਹੁਣ ਜੇ ਬਿਮਾਰੀ ਪੈ ਗਈ ਫੇਰ ਛਕ ਲਿਓ। ਬੋਲੋ ਗੱਜ ਕੇ ਸਤਨਾਮ। ਸਾਰੇ ਹੀ ਮਰਨ ਲੱਗ ਗਏ, ਫੇਰ ਭੱਜੇ ਸਾਰੇ। ਫਿਰ ਗੁਰੂ ਕਲਗੀਧਰ ਪਾਤਸ਼ਾਹ ਅੱਗੇ ਨਤਮਸਤਕ ਹੋਏ। ਸਤਿਗੁਰ ਚੋਜੀ ਪ੍ਰੀਤਮ ਗੁਰੂ ਕਲਗੀਧਰ ਪਾਤਸ਼ਾਹ ਨੇ ਫਿਰ ਕਿਰਪਾ ਕੀਤੀ, ਫਿਰ ਅੰਮ੍ਰਿਤ ਦੇ ਕੜਾਹੇ ਤਿਆਰ ਕੀਤੇ। ਟਰੰਪ ਜਿਹੜਾ ਸੌ ਸਾਲ ਪਿੱਛੋਂ ਆਇਆ, ਸੌ ਸਾਲ ਪਿੱਛੋਂ ਅੰਗਰੇਜ਼ ਟਰੰਪ ਇੱਥੇ ਆਇਆ, ਤਲਵੰਡੀ ਸਾਬੋ ਆਇਆ, ਮਾਲਵੇ ਚ ਆਇਆ, ਸਾਰੇ ਭਾਰਤ 'ਚ ਫਿਰਿਆ। ਉਹਨੇ ਇਤਿਹਾਸ ਲਿਖਿਆ, ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਨੇ ਅੰਮ੍ਰਿਤ ਛਕਿਆ, ਇੱਕ ਲੱਖ ਵੀਹ ਹਜ਼ਾਰ ਨੇ ਅੰਮ੍ਰਿਤ ਛਕਿਆ, ਅੱਠ ਲੱਖ ਬੰਦਾ ਇਕੱਠਾ ਹੋਇਆ। ਤੇ ਬਹਿਮੀ ਸ਼ਾਹ ਫਕੀਰ ਵੀ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸੀ। ਇਹਨੂੰ ਭਾਈ ਦਾਨਾ ਸਿੰਘ ਬਰਾੜ ਕਹਿੰਦਾ ਕਹਿੰਦਾ ਵੀ ਅੱਠ ਲੱਖ ਨੇ ਕਿਉਂ ਨਾ ਛਕਿਆ, ਇੱਕ ਲੱਖ ਵੀਹ ਹਜ਼ਾਰ ਨੇ ਕਿਉਂ ਛਕਿਆ, ਵੀ ਸਾਰਿਆਂ ਨੇ ਕਿਉਂ ਨਾ ਛਕਿਆ? ਉਹ ਕਹਿੰਦਾ ਵੀ ਆਹ ਹੁੰਦਾ ਬਿਹਾਰੀ, ਇਹਨੂੰ ਸਤਿਗੁਰਾਂ ਨੇ ਬਹੁਤ ਵੱਡਾ ਮਾਣ ਬਖਸ਼ਿਆ। ਇਹਦਾ ਭਾਗੀ ਬਾਂਦਰ ਪਿੰਡ ਸੀ, ਬਿਹਾਰੀ ਕਵੀ ਸੀ ਗੁਰੂ ਪਾਤਸ਼ਾਹ ਦਾ ਸਮਕਾਲੀ ਅਨੰਦਪੁਰ ਸਾਹਿਬ ਤੇ ਇਹਦਾ ਨੇੜੇ ਪਿੰਡ ਆ ਭਾਗੀ ਬਾਂਦਰ। ਉੱਥੋਂ ਆਵੇ ਤੁਰਿਆ, ਕਹਿੰਦਾ ਵੀ ਉਹ ਵਿਦਵਾਨ ਆ, ਸਤਿਗੁਰੂ ਨੂੰ ਬਹੁਤ ਪਿਆਰ ਕਰਦੇ ਆ, ਉਹ ਦੱਸੂਗਾ। ਦਾਨ ਸਿੰਘ ਬਰਾੜ ਨੇ ਪੁੱਛਿਆ ਬਿਹਾਰੀ ਨੂੰ ਵੀ ਸਾਰਿਆਂ ਨੇ ਅੰਮ੍ਰਿਤ ਕਿਉਂ ਨਾ ਛਕਿਆ, ਇੱਕ ਲੱਖ ਵੀਹ ਹਜ਼ਾਰ ਨੇ ਕਿਉਂ ਨਾ ਛਕਿਆ, ਅੱਠ ਲੱਖ ਨੇ ਕਿਉਂ ਨਾ ਛਕਿਆ, ਇੱਕ ਲੱਖ ਵੀਹ ਹਜ਼ਾਰ ਨੇ ਕਿਉਂ ਨਾ ਛਕਿਆ? ਉਹਨੇ ਫਿਰ ਇੱਕ ਗੱਲ ਕਹੀ, ਕਹਿੰਦਾ ਇਹ ਵੀ ਸਹਿਲ ਯਤਨ ਵਿੱਚ ਆਵੇ, ਪੜ੍ਹ ਪੰਡਤ ਲੋਕ ਰਿਝਾਵਣ, ਇਹ ਵੀ ਸਹਿਲ ਕਿਤਾਬਾਂ ਪੜ੍ਹ ਪੜ੍ਹ ਫਾਜ਼ਲ ਨੌ ਧਰਾਵਣ, ਇਹ ਵੀ ਸਹਿਲ ਕਰੋੜਾਂ ਚੇਲੇ ਪਿੱਛੇ ਆਪਣੇ ਲਾਵਣ, ਪਰ ਇਹਾ ਮੁਸ਼ਕਲ ਬਾਤ ਬਿਹਾਰੀ, ਪਾਪ ਛੱਡ ਗੁਰੂ ਗੋਬਿੰਦ ਸਿੰਘ ਵੱਲ ਧਾਵਣ। ਇਹ ਬਹੁਤ ਔਖੀ ਗੱਲ ਆ, ਸਤਿਗੁਰੂ ਦਾ ਅੰਮ੍ਰਿਤ ਛਕਣਾ, ਸਤਿਗੁਰੂ ਦੇ ਹੁਕਮ ਮੰਨਣਾ, ਸ਼ਹੀਦਾਂ ਸਿੰਘਾਂ ਨੂੰ ਪਿਆਰ ਕਰਨਾ, ਮਹਾਂਪੁਰਸ਼ਾਂ ਦੀ ਬੰਦਗੀ ਦਾ ਕੋਈ ਕੀਤਾ ਜਾਂ ਉਹਨਾਂ ਨਾਲ ਪ੍ਰੀਤ ਨਿਭਾਉਣੀ, ਇਹ ਬਿਰਲਿਆਂ ਦੇ ਹਿੱਸੇ ਦੇ ਵਿੱਚ ਆਉਂਦਾ, ਇਹ ਹਰੇਕ ਦੇ ਹਿੱਸੇ ਵਿੱਚ ਨਹੀਂ ਆਉਂਦਾ। ਇੱਕ ਬੇਨਤੀ ਕਰਕੇ ਸਮਾਪਤੀ ਕਰਾਂਗੇ।
ਵਰਿਆਂ ਦੇ ਵਿੱਚ ਇੱਕ ਗੁਰਮੁਖ ਆਇਆ ਤਿੰਨ ਸਾਲ ਪਹਿਲਾਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਉਹ ਗੱਲ ਬੋਲਣੀ ਚਾਹੀਦੀ ਹੈ ਜਿਹੜੀ ਸੌ ਫੀਸਦੀ ਸੱਚ ਹੋਵੇ। ਉਹ ਗੁਰਮੁਖ ਆਇਆ, ਕਹਿੰਦਾ ਜੀ ਮੇਰਾ ਬੇਟਾ ਚਿੱਟਾ ਵਰਤਦਾ। ਮੈਂ ਉਹਨੂੰ ਆਖਿਆ, ਮਾਂ ਤੂੰ ਫਲਾਨੇ ਗੁਰਮੁਖ ਕੋਲੇ, ਡਾਕਟਰ ਕੋਲੇ ਚਲਿਆ ਕੇ ਜਾ, ਤੇਰਾ ਪੰਜਾਹ ਸੱਠ ਹਜ਼ਾਰ ਰੁਪਈਆ ਲੱਗੂਗਾ, ਬਚ ਜੂਗਾ। ਚੱਲ ਸੰਗਤ ਜੀ, ਉਹ ਗੱਲ ਹੁੰਦੀ ਰਹੀ, ਮਿਲਦਾ ਰਿਹਾ, ਮਿਲਦਾ ਰਿਹਾ। ਅੱਜ ਤੋਂ ਚਾਰ ਮਹੀਨੇ ਪਹਿਲਾਂ ਹਰੇਕ ਮੱਸਿਆ ਨੂੰ ਆਉਣ ਲੱਗ ਗਿਆ। ਮੈਂ ਉਹਨੂੰ ਪੁੱਛਣਾ ਵੀ ਕਹਿੰਦਾ ਜੀ ਹੁਣ ਤਾਂ ਅੰਦਰ ਹੀ ਪਿਆ ਰਹਿੰਦਾ। ਮੈਂ ਕਿਹਾ ਯਾਰ ਤੂੰ ਐਂ ਕਰ ਕਿਰਪਾ ਵੀ ਉੱਥੇ ਜਾ ਵੜਾ ਤੂੰ, ਇਹ ਬਚ ਜੂਗਾ, ਇਹਨੂੰ ਬਚਾ ਲਾ ਜੇ ਬਚਦਾ। ਉਹ ਕਰਦਿਆਂ ਕਰਾਉਂਦਿਆਂ ਆਹ ਪਿਛਲੀ ਮੱਸਿਆ ਤੇ ਉਹ ਮੇਰੇ ਕੋਲੇ ਆ ਗਿਆ। ਮੈਂ ਉਹਨੂੰ ਪੁੱਛਿਆ ਵੀ ਤੂੰ ਉਦਾਸ ਕਿਉਂ ਆ? ਕਹਿੰਦਾ ਜੀ ਉਹਨੂੰ ਅਸੀਂ ਲੈ ਕੇ ਗਏ ਸੀ ਡੀ ਐਮ ਸੀ ਤੇ ਸਾਡਾ ਸੱਤਰ ਹਜ਼ਾਰ ਰੁਪਈਆ ਲੱਗ ਗਿਆ, ਚਾਰ ਬੋਤਲ ਛੇ ਬੋਤਲਾਂ ਖੂਨ ਦੀਆਂ ਚੜੀਆਂ ਤੇ ਡਾਕਟਰ ਕਹਿੰਦੇ ਵੀ ਜਾਂ ਤਾਂ ਤੂੰ ਗੁਰਦਾ ਦੇ ਜਾਂ ਇਹਦੇ ਘਰ ਵਾਲੀ ਗੁਰਦਾ ਦੇਵੇ ਜਾਂ ਮਾਂ ਗੁਰਦਾ ਦੇਵੇ, ਛੇ ਲੱਖ ਰੁਪਈਆ ਲੱਗੂ। ਬੋਲੋ ਗੱਜ ਕੇ ਸਤਿਨਾਮ ਸ੍ਰੀ। ਸੰਗਤ ਜੀ, ਫਿਰ ਮੇਰੇ ਵੀ ਅੱਥਰੂ ਆ ਗਏ, ਪਿਓ ਦੇ ਤਾਂ ਆਉਣੀ ਸੀ, ਜਿਨ੍ਹਾਂ ਦੇ ਵਾਪਰਦੀ ਆ ਨਾ, ਜਿਨ੍ਹਾਂ ਦੇ ਲੱਗਦੀ ਆ, ਆਪਦੇ ਘਰ ਲੱਗੇ ਤਾਂ ਅੱਗ, ਦੂਜੇ ਦੇ ਘਰੇ ਬਸੰਤ ਦਿੰਦੀ ਆ। ਜੇ ਆਪਦਾ ਹੋਵੇ ਨਾ, ਆਪਦੇ ਤੇ ਪੈਂਦੀ ਆ, ਫੇਰ ਪਤਾ ਲੱਗਦਾ। ਬਹੁਤ ਮੈਂ ਬਰਾਗ ਕੀਤਾ। ਮੈਂ ਉਹਨੂੰ ਆਖਿਆ, ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਤੈਨੂੰ ਕੋਈ ਗੱਲ ਕਹੀ। ਕਹਿੰਦਾ ਜੀ ਕਿਹਾ ਸੀ, ਆਹ ਗੱਲ ਕਹੀ। ਮੈਂ ਫੇਰ? ਕਹਿੰਦਾ ਜੀ ਜਦੋਂ ਕਰਮ ਮਾੜੇ ਹੋਣ ਨਾ, ਉਦੋਂ ਨਾ ਤਾਂ ਸਤਿਗੁਰੂ ਦਾ ਓਟ ਆਸਰਾ ਲਿਆ ਜਾਂਦਾ, ਨਾ ਕਿਸੇ ਦਾਨੇ ਬੰਦੇ ਦੀ ਗੱਲ ਮੰਨੀ ਜਾਂਦੀ ਆ। ਬੋਲੋ ਗੱਜ ਕੇ ਸਤਿਨਾਮ ਸ੍ਰੀ।
ਵਾਹਿਗੁਰੂ।
ਕਹਿੰਦਾ ਹੁਣ ਮੈਂ ਤਾਂ ਮੇਰੇ ਘਰ ਵਾਲੀ ਬੰਨੀ ਝਾਕ ਪੈਂਦਾ, ਉਹ ਮੇਰੇ ਬੰਨੀ ਝਾਕ ਪੈਂਦੀ ਆ। ਨੂੰਹ ਨੇ ਜਵਾਬ ਦੇਤਾ, ਨਾ ਮੈਂ ਦੇਣ ਜੋਗਾ, ਹੁਣ ਪਤਾ ਨਹੀਂ ਸਾਡੇ ਚੋਂ ਕਿਹਦੀ ਹੋਰ ਆਈ ਵੀ ਆ ਤੇ ਉਹਦੀ ਤਾਂ ਆਈ ਵੀ ਆ। ਬੋਲੋ ਗੱਜ ਕੇ ਸਤਿਨਾਮ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਦਾਵਾ ਅਗਨ ਬਹੁਤ ਤਰਨ ਜਾਲੇ, ਕੋਈ ਹਰਿਓ ਬੂਟ ਰਹਿਓ ਰੇ। ਅਸੀਂ ਇੰਨੇ ਕਾਮ ਦੇ ਕ੍ਰੋਧ ਦੇ ਵਿੱਚ, ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ, ਇੱਧਰ ਪਾਰਟੀਆਂ ਚ ਉੱਧਰ ਇੰਨਾ ਮੱਚਦੇ ਆ, ਮੱਚੇ ਜਾਂਦੇ ਆ। ਸ਼ਾਂਤੀ ਕਿਤੇ ਕਿਤੇ ਆ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰੇ, ਸ਼ਾਂਤੀ ਵਾਲੇ ਗੁਰਮੁਖ ਬੰਦਿਆਂ ਦੀ ਸੰਗਤ ਬਖਸ਼ਦੇ, ਕੱਚਿਆਂ ਨੂੰ ਪਰੇ ਕਰਦੇ, ਪੱਕਿਆਂ ਨੂੰ ਜੋੜਦੇ। ਇੱਥੇ ਕੁਝ ਨਹੀਂ ਲੈ ਜਾਣਾ। ਇੱਥੇ ਜੇ ਮੈਂ ਕਰੂੰਗਾ ਤਾਂ ਮੈਂ ਭਰੂੰਗਾ, ਜੇ ਉਹ ਕਰੂਗਾ ਉਹ ਭਰੂਗਾ, ਇਹ ਕਰੂਗਾ ਇਹ ਭਰੂਗਾ। ਇੱਥੇ ਤਾਂ ਖਰੇ ਸੌਦੇ ਨੇ। ਇੱਕ ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਬਖਸ਼ ਸਕਦੇ ਨੇ। ਧਰਮ ਰਾਏ ਦਰ ਕਾਗਦ ਫਾੜੇ ਜਾਂ ਨਾਨਕ ਲੇਖਾ ਸਮਝਾ। ਇਹ ਲੇਖਾ ਵੀ ਪਾੜ ਸਕਦੇ ਆ, ਇਹ ਉਮਰਾਂ ਵੀ ਵਧਾ ਸਕਦੇ ਆ, ਇਹ ਮਰਿਆਂ ਨੂੰ ਜਿਉਂਦੇ ਵੀ ਕਰ ਸਕਦੇ ਆ। ਇਹਨਾਂ 'ਚ ਹੈਗੀ ਆ ਸ਼ਕਤੀ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਸੰਗਤਾਂ ਪੰਜੇ ਨਗਰੀਆਂ ਬਰੇ ਆ ਸਾਰੀ ਸੰਗਤ ਗੁਰਦੁਆਰਾ ਮਾਲਾ ਸਾਹਿਬ, ਗੁਰਦੁਆਰਾ ਆਜ਼ਾਦ ਸਾਹਿਬ ਸਭ ਬਰੇ, ਸਾਰੇ ਪਰਿਵਾਰ, ਸਾਰੇ ਖਾਨਦਾਨ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਸ਼੍ਰੀਮਾਨ ਬਾਬਾ ਪਵਨਦੀਪ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਸਟੇਜ ਤੇ ਸ਼ੋਭਤ ਮਹਾਂਪੁਰਸ਼ ਸ਼੍ਰੀਮਾਨ ਗਿਆਨੀ ਸੁਰਜੀਤ ਸਿੰਘ ਜੀ, ਸਿੰਘ ਸਾਹਿਬਾਨ ਜੀ, ਬਾਬਾ ਦੀਪਾ ਜੀ, ਸਾਰੇ ਤੁਸੀਂ ਅਵਤਾਰ ਸਿੰਘ ਜੀ, ਇੱਥੋਂ ਦੇ ਪ੍ਰਬੰਧਕ, ਸਾਰਾ ਨਗਰ, ਸਾਰੀਆਂ ਨਗਰੀਆਂ ਦੇ ਇੱਕ ਇੱਕ ਬਸ਼ਿੰਦੇ ਦਾ ਸਿਰ ਝੁਕਾ ਕੇ ਨਮਸਕਾਰ ਹੈ ਤੁਹਾਨੂੰ। ਤੁਹਾਡੇ ਪਿਆਰ ਨੂੰ ਤੁਸੀਂ ਉਤਸ਼ਾਹ ਦੇ ਨਾਲ ਸਾਰੇ ਨਗਰ ਕੀਰਤਨ, ਉਤਸ਼ਾਹ ਦੇ ਨਾਲ ਗਰੀਬਾਂ ਦੀ ਸੰਗਤ ਮਦਦ, ਉਤਸ਼ਾਹ ਦੇ ਨਾਲ ਸਾਰੇ ਗੁਰਪੁਰਬ ਮਨਾ ਕੇ ਇੱਕ ਬਣ ਕੇ ਤੁਸੀਂ ਨਿਭਦੇ ਹੋ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਸਾਰੇ ਵਿਹੜਿਆਂ ਦੇ ਵਿੱਚ ਮੰਗਲ ਲਾਵੇ, ਕਿਰਤਾਂ ਬਿਰਤਾਂ ਵਿੱਚ ਵਾਧੇ ਪਾਵੇ। ਸ਼੍ਰੀਮਾਨ ਬਾਬਾ ਪਵਨਦੀਪ ਸਿੰਘ ਜੀ ਜਿਹੜੇ ਖੁਸ਼ੀਆਂ ਵਰਸਾ ਕੇ ਲੋਕ ਸੁਖੀਏ ਪਰਲੋਕ ਸਹੇਲੇ ਬਣਾਉਂਦੇ ਨੇ, ਸੰਗਤਾਂ ਨੂੰ ਗੁਰੂ ਨਾਲ ਜੋੜਦੇ ਨੇ। ਤੁਹਾਡਾ ਸਰਬੱਤ ਸੰਗਤਾਂ ਦਾ ਨਗਰ ਮਾਲਾ, ਨਗਰ ਔਗੜ, ਸਾਰੇ ਸਾਰੀਆਂ ਸੰਗਤਾਂ ਦਾ ਸਿਰ ਝੁਕਾ ਕੇ ਧੰਨਵਾਦ ਹੈ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਵਿਹੜੇ ਖੁਸ਼ੀਆਂ ਨਾਲ ਭਰੇ, ਜੜਾਂ ਲੱਗਣ, ਖੁਸ਼ੀਆਂ ਹੋਣ, ਸਾਰੇ ਅਸਥਾਨ ਚੜ੍ਹਦੀ ਕਲਾ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਚੰਗੇ ਬਣ ਕੇ ਸਰਬੱਤ ਦਾ ਭਲਾ ਕਰੀਏ, ਸੜਦੇ ਬਲਦੇ ਸੰਸਾਰ ਨੂੰ ਸਾੜਨ ਦੇ ਵਿੱਚ ਹਿੱਸਾ ਪਾਈਏ। ਭੁੱਲ ਗਲਤੀ ਮਾਫ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਮ ਅੰਧੁਲੇ ਅੰਧ ਵਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਸਰਬੱਤ ਸੰਗਤਾਂ ਜਿੰਨੀਆਂ ਵੀ ਮਹਾਂਪੁਰਖਾਂ ਦੇ ਪਾਵਨ ਸਥਾਨ ਗੁਰਦੁਆਰਾ ਮਾਲਾ ਸਾਹਿਬ ਵਿਖੇ ਸੱਚਖੰਡ ਵਾਸੀ ਸੰਤ ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਦੀ ਯਾਦ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਮਹਾਂਪੁਰਖਾਂ ਦੇ ਸਥਾਨਾਂ ਤੇ ਹਾਜ਼ਰੀ ਭਰ ਰਹੀਆਂ। ਗੁਰਸਿੱਖ ਪਿਆਰਿਆਂ ਕੋਲੋਂ, ਮਹਾਂਪੁਰਖਾਂ ਕੋਲੋਂ ਆਪ ਸੰਗਤਾਂ ਨੇ ਬਚਨ ਸਰਵਣ ਕੀਤੇ ਆ। ਹੁਣ ਅਰਦਾਸ ਬੇਨਤੀ ਹੋਵੇਗੀ ਦੀਵਾਨ ਦੀ ਸੰਪੂਰਨਤਾ ਦੀ, ਉਪਰੰਤ ਹੁਕਮਨਾਮੇ ਸਰਵਣ ਕਰਨੇ ਆ ਪ੍ਰੇਮ ਸਤਿਕਾਰ ਦੇ ਨਾਲ। ਜਿੰਨੀਆਂ ਵੀ ਸੰਗਤਾਂ ਨੇ ਚੌਥੇ ਤੋਂ ਲੈ ਕੇ, ਕਿਉਂਕਿ ਚੌਥੇ ਨਗਰ ਕੀਰਤਨ ਸੀ, ਉਪਰੰਤ ਅਖੰਡ ਪਾਠ ਸਾਹਿਬਾਂ ਦੀ ਆਰੰਭਤਾ ਹੋਈ, ਚਾਰੇ ਦਿਨ ਗੁਰੂ ਪਿਆਰੀਆਂ ਸੰਗਤਾਂ ਨੇ ਤਨ ਮਨ ਧਨ ਕਰਕੇ ਸੇਵਾਵਾਂ ਕੀਤੀਆਂ। ਮਹਾਰਾਜ ਜੀ ਸਾਰੀਆਂ ਸੰਗਤਾਂ ਦੀ ਹਾਜ਼ਰੀ, ਅਰਦਾਸ ਬੇਨਤੀ ਦਰ ਪ੍ਰਵਾਨ ਕਰਨ, ਦਰੋਂ ਘਰੋਂ ਤੰਦਰੁਸਤੀਆਂ ਖੁਸ਼ੀਆਂ ਬਖਸ਼ਣ ਔਰ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ।
ਸੇਵਕਾਂ ਦੀ ਸੇਵਾ ਆਪਣੇ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ ਆਪਣੇ ਸੇਵਕਾਂ ਦੀ,
ਸੇਵਕਾਂ ਦੀ ਸੇਵਾ ਆਪਣੇ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ ਆਪਣੇ ਸੇਵਕਾਂ ਦੀ।
ਵਾਹਿਗੁਰੂ ਕਰ ਲਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਆਪਣੇ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਆਪਣੇ
ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ
ਹਰੀ ਕੇਰਾ ਰੰਗ ਜਿਨੇ ਲਗਾਇਆ।
ਕਹਿ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ
ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ
ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ
ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ
ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿੱਚੋਂ, ਜਿਸ ਦੀਆਂ ਆਈ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ।
ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਸੋ
ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਰ ਉਤਰੇ ਸਗਲ ਵਸੂਰੇ, ਦੁਖ ਰੋਗ ਸੰਤਾਪ
ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ
ਕਹਤੇ ਪੁਨੀਤ, ਸਤਿਗੁਰ ਰਹਿਆ ਭਰਪੂਰੇ।
ਵੰਦ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੇ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਕੀਤੀ ਛੁੱਟੀ ਨਾਲ। ਵਾਹਿਗੁਰੂ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਪੋ ਸਤਨਾਮ ਸ੍ਰੀ ਵਾਹਿਗੁਰੂ ਜੀ।